Sarbjit sangrurvi ਦੀ ਰਚਨਾ। ਬੋਲੀਆਂ ਪਾਵਾਂ ਰੱਜ ਰੱਜ ਜਦ ਦੇਖਾਂ ਮੈਂ ਆਉਂਦੀ, ਬੋਲੀਆਂ ਪਾਵਾਂ ਰੱਜ ਰੱਜ ਜਦ ਦੇਖਾਂ ਮੈਂ ਆਉਂਦੀ। ਮਨ ਵੇੜੇ ਜਦ ਆਉਂਦੀ ਰੂਹ ਨਸ਼ਿਆ ਜਾਂਦੀ, ਮਨ ਵੇੜੇ ਜਦ ਆਉਂਦੀ ਰੂਹ ਨਸ਼ਿਆ ਜਾਂਦੀ। ਨਾਲੇ ਖੁਸ਼ੀ ਨੱਚ ਨੱਚ ਟੱਪ ਟੱਪ ਮਨਾਉਣੀ, ਨਾਲੇ ਖੁਸ਼ੀ ਨੱਚ ਨੱਚ ਟੱਪ ਟੱਪ ਮਨਾਉਣੀ। ਮੇਰੇ ਗੀਤਾਂ ਦੀ ਰਾਣੀ, ਮੇਰੇ ਗੀਤਾਂ ਦੀ ਰਾਣੀ, ਕਿੰਨੀ ਸੋਹਣੀ ਕਿੰਨੀ ਸਿਆਣੀ। ਮੇਰੇ ਗੀਤਾਂ ਦੀ ਰਾਣੀ, ਮੇਰੇ ਗੀਤਾਂ ਦੀ ਰਾਣੀ, ਕਿੰਨੀ ਸੋਹਣੀ ਕਿੰਨੀ ਸਿਆਣੀ। ਮੇਰੇ ਗੀਤਾਂ ਦੀ ਰਾਣੀ। ਮਨ ਵੇੜੇ ਜਦ ਆਉਂਦੀ ਓ ਰੂਹ ਨਸ਼ਿਆ ਜਾਂਦੀ, ਮਨ ਵੇੜੇ ਜਦ ਆਉਂਦੀ ਓ।